اک بھائی ਜੱਟ ਸੀ ਜ਼ਿਮੀਂਦਾਰ। ਅੱਛਾ ਜੀ। ਚਾਰ ਮੁੰਡੇ ਤੇ ਚਾਰੇ ਗੱਭਰੂ, ਅਜੇ ਵਿਆਹਿਆ ਈ ਕੋਈ ਨਾ। ਕੱਲੀ ਉਹਨਾਂ ਦੀ ਮਾਤਾ ਬਸ ਰੋਟੀ ਲਾਹੁਣ ਵਾਲੀ ਤੇ ਕੰਮ ਬੜਾ ਕਰਦੇ ਸੀ, ਵਾਹੀ ਬੜੀ ਕਰਦੇ। ਅੱਛਾ। ਰਾਤ ਨੂੰ ਪਏ ਤੇ ਕੱਤੇ ਦਾ ਮਹੀਨਾ ਤੇ ਰਾਏ ਕਰਨ ਲੱਗ ਗਏ। ਉਹ ਮਾਰੂ ਹੁੰਦੀਆਂ ਸੀ, ਛੋਲੇ ਛਾਲੇ ਬੀਜਦੇ ਸੀ, ਵਿੱਚੇ ਬੇਝੜ ਕਹਿ ਦਿੰਦੇ ਸੀ, ਰਲਾ ਕੇ ਬੀਜਦੇ ਸੀ। ਛੋਲੇ ਤੇ ਕਣਕ ਦਾ ਬੇਝੜ ਦਾ ਤੈਨੂੰ ਵੀ ਨਹੀਂ ਪਤਾ ਹੋਣਾ।
ਨਹੀਂ ਪਤਾ ਜੀ।
ਕਣਕ ਤੇ ਛੋਲੇ ਰਲਾ ਕੇ ਬੀਜ ਦੇਣੇ, ਓਨੇ ਕਣ ਛੋਲੇ ਨਿਕਲ ਆਉਣੇ, ਓਨੀ ਕਣਕ ਨਿਕਲ ਆਉਣੀ, ਥੋੜ੍ਹਾ ਈ ਫਰਕ ਪੈਂਦਾ ਸੀ। ਇਕੱਠੇ ਕੱਢ ਲੈਣੇ ਗਾਹ ਕੇ ਫਲਿਆਂ ਨਾਲ ਤੇ ਮੁੜ ਕੇ ਛਾਣ ਲੈਣਾ, ਛਾਣ ਕੇ ਕਣਕ ਅੱਡ ਤੇ ਛੋਲੇ ਅੱਡ। ਇੱਕ ਤਾਂ ਕਹਿੰਦਾ ਵੀ ਆਪਾਂ ਅੱਧੀ ਕਣਕ ਬੀਜ ਦਈਏ ਤੇ ਅੱਧੇ ਬੀਜ ਦਈਏ ਛੋਲੇ। ਇੱਕ ਕਹਿੰਦਾ, ਨਹੀਂ ਯਾਰ, ਆਪਾਂ ਰਲਵੀਂ ਬੇਝੜੀ ਬੀਜ ਦਈਏ। ਦੂਜਾ ਕਹਿੰਦਾ। ਤੀਜਾ ਕਹਿੰਦਾ, ਮੇਰੀ ਇੱਕ ਗੱਲ ਹੋਰ ਵੀ ਸੁਣੋ। ਦੱਸ। ਆਹਦਾ, ਮੇਰੀ ਵੀ ਰਾਏ ਲਿਆ ਕਰੋ, ਪੁੱਛਿਆ ਕਰੋ। ਅੱਛਾ ਜੀ। ਆਪਾਂ ਸਾਰੇ ਕੰਮ 'ਚ ਲੱਗੇ ਰਹਿੰਦੇ ਆਂ, ਮੇਰੇ ਸਾਲੇ ਇੱਕ ਦੁਕਾਨ ਪਾ ਲਈਏ, ਆਪਾਂ ਹੱਟੀ ਪਾਈਏ। ਹੱਟੀ ਤੇ ਵਧੀਆ ਕੇ ਬੈਠਾ ਰਿਹਾ ਕਰੂ, ਆਮਦਨ ਬਣ ਜੂਗੀ। ਜਿਹੜਾ ਛੋਟਾ ਸੀ ਸਾਰਿਆਂ ਤੋਂ, ਉਹ ਆਹਦਾ, ਤੁਸੀਂ ਤਾਂ ਗੱਲਾਂ ਕਰਦੇ ਹੋ, ਮੇਰੀ ਕੋਈ ਸੁਣਦਾ ਈ ਨਹੀਂ। ਉਹ ਬੁੜ੍ਹਾ ਆਹਦਾ, ਇਹਦੀ ਵੀ ਸੁਣ ਲਓ ਵੀ ਕੀ ਹਾਲ ਆ, ਔਰ ਪਿਓ ਆਹਦਾ, ਸੁਣ ਲਓ ਇਹਦੀ। ਉਹ ਆਹਦਾ, ਮੇਰਾ ਇਰਾਦਾ ਐਉਂ ਆ ਵੀ ਆਪਾਂ ਚਾਰੇ ਵਿਆਹ ਕਰਾ ਲਈਏ। ਤੇ ਦੇਖ ਆਪਣੇ ਦਲਾਨ ਪਾਇਆ ਵਾ ਮੂਹਰੇ, ਤੇ ਇੱਥੇ ਬਹਿ ਕੇ ਆਪਣੇ ਚੌਹਾਂ ਦੀਆਂ ਬਹੂਆਂ ਜਦੋਂ ਕੱਤਿਆ ਕਰਨਗੀਆਂ, ਵੱਡੇ ਵੱਡੇ ਤੰਦ ਖਿੱਚਿਆ ਕਰਨਗੀਆਂ। ਤੇ ਜਦੋਂ ਜਿਹਦੀ ਕੱਤਿਆ ਕਰਨਗੀਆਂ, ਉਹ ਕਹੂ, ਮੈਂ ਪਾਈਆ ਕੱਤਣਾ, ਮੈਂ ਪਾਈਆ ਕੱਤਣਾ, ਤੇ ਘੁੰਡ ਕੱਢੇ ਹੋਣਗੇ ਤੇ ਲੋਕ ਲੰਘਦੇ ਦੇਖਿਆ ਕਰਨਗੇ ਵੀ ਵੇਖੋ ਬਹੂਆਂ ਕਿਵੇਂ ਕੱਤੀ ਜਾਂਦੀਆਂ, ਕਿੰਨੀਆਂ ਸੋਹਣੀਆਂ, ਕਿਵੇਂ ਚਰਖੇ ਚੱਲਦੇ ਆ। ਤੇ ਬੁੜ੍ਹੇ ਨੇ ਉੱਠ ਕੇ ਲਫੇੜੇ ਦੋ ਮਾਰੇ ਮੂੰਹ ਤੇ। ਮਾਰ ਕੇ ਆਹਦਾ, ਸਾਲਾ ਰੋਟੀ ਦਾ ਸੰਸਾ ਬਣਿਆ ਪਿਆ ਵੀ ਇੱਕ ਅੱਧਾ ਜੇ ਸਿਰੇ ਚੜ੍ਹ ਜੇ ਤਾਂ ਤੇਰੀ ਮਾਂ ਦਾ ਖਹਿੜਾ ਛੁੱਟ ਜੇ। ਇਹ ਆਹਦਾ ਵੱਡੇ ਵੱਡੇ ਤੰਦ ਪਵਾਉਂਦਾ, ਇਹ ਤੰਦ ਪਾਇਆ ਕਰਨਗੀਆਂ। ਮੂਰਖ। ਉਹ ਮੂਰਖ ਕਹਿ ਤਾ ਉਹਨੂੰ। ਉਹ ਆਹਦਾ, ਚੱਲ ਪਹਿਲਾਂ ਈ ਮੇਰਾ ਨਾਂ ਮੂਰਖ ਧਰਦਾ, ਹੁਣ ਮੇਰਾ ਨਾਂ ਈ ਮੂਰਖ ਆ। ਉਹ ਤਾਂ ਗੁੱਸੇ 'ਚ ਨਿਕਲ ਗਿਆ ਪਿੰਡੋਂ। ਪਿੰਡੋਂ ਨਿਕਲ ਗਿਆ, ਪਿੰਡ ਛੱਡ ਕੇ ਨਿਕਲਿਆ ਪਿੰਡੋਂ ਤੇ ਭਾਈ ਜਾਂਦਾ, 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 ਜਾਂਦਾ ਤੇ ਦੂਰ ਨਿਕਲ ਗਿਆ, ਕਿਸੇ ਸ਼ਹਿਰ ਗਿਆ ਤੇ ਰਾਜੇ ਦੀ ਕਚਹਿਰੀ ਜਾ ਵੜਿਆ। ਕਚਹਿਰੀ ਲੱਗੀ ਵੀ ਤੇ ਰਾਜੇ ਦੇ ਜਾ ਕੇ ਜਾ ਮਾਰਿਆ ਸਲੂਟ। ਰਾਜਾ ਕਹਿੰਦਾ ਵੀ ਹਾਂ ਜੀ ਦੱਸੋ। ਆਹਦਾ ਜੀ ਨੌਕਰੀ ਲੈਣੀ ਆ, ਗਰੀਬ ਆਦਮੀ ਆ, ਜੱਟ ਦਾ ਪੁੱਤ ਆ, ਨੌਕਰੀ ਤੋਂ ਬਿਨਾਂ ਨਹੀਂ ਮੇਰਾ ਸਰਦਾ, ਮੈਨੂੰ ਕੋਈ ਨੌਕਰੀ ਦਿਓ, ਜ਼ਰੂਰ ਦਿਓ। ਉਹ ਕਹਿੰਦਾ, ਉਹਨੂੰ ਤਰਸ ਜਿਹਾ ਆ ਗਿਆ, ਜਿਵੇਂ ਜੱਟ ਕਿਹਾ। ਉਹਦਾ ਜੱਟ ਫੱਕਰ ਜਿਹੇ ਹੁੰਦੇ ਆ, ਉਹ ਐਉਂ ਕਰਿਆ ਕਰ ਵੀ ਮੇਰਾ ਤਾਂ ਪੜ੍ਹਦਾ ਮੁੰਡਾ, ਵਜ਼ੀਰ ਦੀ ਪੜ੍ਹਦੀ ਆ ਕੁੜੀ, ਇਹਨਾਂ ਨੂੰ ਲਿਆਇਆ ਕਰ। ਤੇ ਉਹ ਹੁਣ ਤਾਂ ਆਪਾਂ ਸਕੂਲ ਕਹਿੰਦੇ ਆ, ਉਦੋਂ ਕੁਛ ਹੋਰ ਹੀ ਕਹਿੰਦੇ ਸੀ। ਬਈ ਉੱਥੇ ਛੱਡ ਆਇਆ ਕਰ ਜਾਂ ਉੱਥੇ ਬਹਿ ਗਿਆ, ਜਦੋਂ ਪੜ੍ਹ ਹਟੇ ਉਦੋਂ ਲੈ ਆ। ਉਹ ਆਂਹਦਾ, ਮੈਂ ਠੀਕ ਆ, ਜਿਹੜੀ ਮਰਜ਼ੀ, ਮੈਂ ਤਾਂ ਕੰਮ ਹੀ ਕਰਨਾ, ਜਿਹੜੀ ਮਰਜ਼ੀ ਡਿਊਟੀ ਲਾ ਦਿਓ। ਉਦੋਂ ਆਏਂ ਆ, ਆਹ ਹੁਣ ਦੀ ਗੱਲ ਹੀ ਆ। ਇਹ ਲੱਗ ਗਿਆ ਜਵਾਕਾਂ ਨੂੰ ਲਾਉਣ ਨਿੱਕਿਆਂ ਨੂੰ, ਹੁਣ ਤਾਂ ਭੈਣ ਨਾ ਰੁੜ੍ਹਦਿਆਂ ਨੂੰ ਫੜਾ ਆਂਦੀਆਂ ਵੀ ਲੈ ਜਾਓ, ਪੈਸੇ ਹੀ ਲੈਣੇ ਆ, ਜਿਹੜੇ ਪ੍ਰਾਈਵੇਟ ਸਕੂਲ ਆ। ਹਨਾ, ਬੱਚਾ ਤੁਰਨ ਹੀ ਲੱਗਦਾ ਜਾਂਦੇ ਆ। 7 ਸਾਲ ਤੋਂ ਘੱਟ ਹਾਜ ਲਾਉਂਦੇ ਨਹੀਂ ਸੀ। 7 ਸਾਲ ਤੋਂ ਘੱਟ।
ਸਾਡੇ ਵੇਲੇ ਵੀ ਇਹੀ ਸੀ।
ਹਾਂ, 7 ਸਾਲ ਦੇ ਨੂੰ ਲਾਉਂਦੇ ਸੀ। ਉਦੋਂ ਪਹਿਲਿਆਂ ਸਮਿਆਂ 'ਚ ਤਾਂ ਬਾਹਲਿਆਂ ਵੱਡਿਆਂ ਨੂੰ ਲਾਉਂਦੇ ਸੀ। ਚੱਲ ਬਾਈ, ਉਹ ਮੁੰਡਾ ਤੇ ਕੁੜੀ ਲਿਆਇਆ ਕਰੇ, ਛੱਡਿਆ ਕਰੇ, ਤਾਂ ਗੱਭਰੂ ਹੋ ਗਏ ਪੂਰੇ। 7-7 ਸਾਲ ਦੇ ਤਾਂ ਊਂ ਲੱਗੇ ਵੇ ਸੀ, ਫਿਰ 10-10, 8, 10-10, 12-12 ਪੜ੍ਹ ਗਏ। ਉਹ ਕੁੜੀ ਕਿਤੇ ਕਹਿੰਦੀ ਐ ਵਜ਼ੀਰ ਦੇ ਮੁੰਡੇ ਨੂੰ, ਆਹਦੀ ਵੀ ਆਪਾਂ ਨਿਕਲਣਾ ਚੱਲੀਏ। ਵਜ਼ੀਰ ਦਾ ਮੁੰਡਾ ਆਂਹਦਾ, ਰਾਜੇ ਨੇ ਪੁੱਛਿਆ ਉਹਨੂੰ ਵੀ ਤੇਰਾ ਨਾਂ ਕੀ ਆ? ਆਂਹਦਾ ਨਾਂ ਮੇਰਾ ਮੂਰਖ ਆ। ਤੇ ਉਹਦਾ ਨਾਂ ਮੂਰਖ ਹੀ ਲਿਖਿਆ ਹੋਇਆ ਸੀ, ਮੂਰਖ ਹੀ ਕਹਿੰਦੇ ਸੀ।
ਅੱਛਾ ਜੀ।
ਵਜ਼ੀਰ ਦਾ ਮੁੰਡਾ ਕਹਿੰਦਾ, ਮੂਰਖ ਨੂੰ ਪਤਾ ਲੱਗ ਜੂ। ਆਹਦੀ ਫਿਰ ਪੁੱਛ ਲੈਣੇ ਆ। ਕੁੜੀ ਆਹਦੀ, ਵੇ ਮੂਰਖਾ। ਆਂਹਦਾ ਹਾਂ। ਭਲਾ ਅਸੀਂ ਕੀ ਗੱਲਾਂ ਕਰਦੇ ਸੀ? ਆਂਹਦਾ ਤਿੱਖਾ ਸੀ ਬਾਹਲਾ। ਆਂਹਦਾ ਮੈਨੂੰ ਪਤਾ ਤੁਸੀਂ ਜਿਹੜੀਆਂ ਗੱਲਾਂ ਕਰਦੇ ਸੀ। ਅੱਛਾ। ਮੈਨੂੰ ਪਤਾ ਹੈ। ਆਹਦੀ ਫੇਰ ਵੀ ਦੱਸ। ਆਂਹਦਾ ਤੁਸੀਂ ਗੱਲਾਂ ਕਰਦੇ ਸੀ ਵੀ ਜੇ ਆਪਾਂ ਪਾਸ ਹੋ ਗਏ ਮੂਰਖ ਨੂੰ ਲੱਡੂ ਖਵਾਵਾਂਗੇ। ਆਹਦੇ ਹਾਂ ਹਾਂ, ਇਹੀ ਗੱਲਾਂ ਕਰਦੇ ਸੀ, ਇਹੀ ਗੱਲਾਂ ਕਰਦੇ ਸੀ। ਚੱਲ ਬਈ ਉਹ ਐਨ ਉਹਨਾਂ ਨੇ ਤਿਆਰੀ ਬੰਨ੍ਹ ਲਈ ਪੂਰੀ, ਬੰਨ੍ਹ ਕੇ ਤਿਆਰੀ ਤੇ ਜਦੋਂ ਐਨ ਉਹਦਾ ਹੁਣ ਨਾਲ ਹੁੰਦਾ ਸੀ ਮੂਰਖ ਦਾ। ਜਦੋਂ ਉਹਨਾਂ ਨੇ ਨਿਕਲਣ ਦਾ ਇਰਾਦਾ ਕੀਤਾ ਰਾਤ ਨੂੰ, ਤੇ ਮੂਰਖ ਨੂੰ ਕਹਿੰਦੇ ਜਾ ਕੇ, ਉਹਨਾਂ ਦਾ ਨੌਕਰ ਸੀ, ਜਾ ਕੇ ਘੋੜੇ ਲਿਆ ਮੂਰਖਾ ਤਿੰਨ। ਉਹ ਤਿੰਨ ਘੋੜੇ ਖੋਲ੍ਹ ਲਿਆ ਤਬੇਲੇ ਚੋਂ, ਤਿੰਨ ਘੋੜੇ ਖੋਲ੍ਹ ਕੇ ਲੈ ਤੇ ਹੁਣ ਗੱਲ ਸੁਣ ਲੈ, ਹੁਣ ਤੈਨੂੰ ਪਤਾ ਲੱਗ ਜੂ ਤਾਂ ਵੀ ਕੋਈ ਨਹੀਂ, ਪਹਿਲਾਂ ਤੂੰ ਕਿਸੇ ਕੋਲੇ ਗੱਲ ਨਹੀਂ ਕਰਨੀ ਸੀ ਵੀ ਆਪਾਂ ਹੁਣ ਨਿਕਲਣਾ ਤੇ ਸਾਡੇ ਨਾਲ ਹੀ ਚੱਲ। ਮੂਰਖ ਆਂਹਦਾ ਵੀ ਚੰਗਾ ਚਲੋ। ਮੂਰਖ ਵੀ ਬਹੁਤ ਸੋਹਣਾ ਸੀ ਮੁੰਡਾ ਜ਼ਿਮੀਂਦਾਰਾਂ ਦਾ। ਵਜ਼ੀਰ ਦਾ ਮੁੰਡਾ ਡਰ ਗਿਆ। ਵਜ਼ੀਰ ਦੇ ਮੁੰਡੇ ਨੇ ਆਖਿਆ, ਜੇ ਮੈਂ ਅੱਜ ਲੈ ਗਿਆ ਕੱਢ ਕੇ ਇਹਨੂੰ ਤੇ ਮੈਂ ਫੜਿਆ ਜਾਊਂ, ਮੈਨੂੰ ਤਾਂ ਸਭ ਬੱਚੇ ਘਾਣੀ ਥਾਈਂ ਪੀੜੂ ਰਾਜਾ। ਵਜ਼ੀਰ ਦਾ ਮੁੰਡਾ ਆਂਹਦਾ ਵੀ ਤੁਸੀਂ ਚੱਲੋ ਤੇ ਮੈਂ ਤੁਹਾਡੇ ਨਾਲ ਪੰਜਾਂ ਚੌਂ ਦਿਨਾਂ ਨੂੰ ਤੁਹਾਨੂੰ ਆ ਕੇ ਭਾਲ ਲੂੰ, ਕਿਤੋਂ ਭਾਲਾਂ, ਫਲਾਨੇ ਸ਼ਹਿਰ ਚੱਲਿਓ ਉੱਥੇ ਆ ਜਾਊਂ, ਫਲਾਨੇ ਚੱਲਿਓ ਉੱਥੋਂ ਆ ਜਾਊਂ। ਕਿਉਂ? ਆਂਹਦਾ ਮੈਨੂੰ ਇਉਂ ਹੋ ਜੂ ਫਿਰ, ਜਦੋਂ ਤੁਸੀਂ ਨਿਕਲ ਕੇ ਭਾਲਣ ਲੱਗੇ ਤੇ ਮੈਂ ਰਾਜੇ ਦੇ ਮੂਹਰ ਦੀ ਲੰਘੂੰ, ਪੰਜ ਚਾਰਾਂ ਨਾਲ ਭੁਲਾਊਂਗਾ, ਰਾਜੇ ਨੂੰ ਇਉਂ ਹੋ ਜੂ ਵੀ ਵਜ਼ੀਰ ਦਾ ਮੁੰਡਾ ਤਾਂ ਆਹ ਫਿਰਦਾ, ਵੀ ਮੇਰੇ ਤੇ ਸ਼ੱਕ ਨਾ ਹੋ। ਸੀ ਉਹ ਡਰਿਆ ਵਾ, ਟਾਲਾ ਮਾਰਿਆ ਉਹਨੇ।
ਚੱਲ ਵੀ ਮੂਰਖ ਲੈ ਕੇ ਨਿਕਲ ਗਿਆ। ਨਿਕਲ ਗਿਆ, ਦੂਰ ਜਾ ਵੜੇ, ਦੂਰ ਜਾ ਵੜੇ, ਉਹ ਦੇਖਿਆ, ਕੁੜੀ ਨੂੰ ਪਤਾ ਲੱਗ ਗਿਆ। ਕੁੜੀ ਆਂਹਦੀ, ਉਹ ਮੇਰੀ ਕਿਸਮਤ ਆ। ਆਂਹਦੀ ਉਹ ਆਉਂਦਾ ਨਹੀਂ, ਡਰ ਗਿਆ। ਚੱਲ ਆਂਹਦੀ ਕੋਈ ਨਹੀਂ, ਚੱਲ ਤੂੰ ਕਿਹੜਾ ਮਾੜਾ, ਤੂੰ ਵੀ ਸੋਹਣਾ ਸੁਨੱਖਾ ਜ਼ਿਮੀਂਦਾਰਾਂ ਦਾ ਮੁੰਡਾ। ਤੇ ਜਾ ਆਂਹਦੀ ਹੁਣ ਖਾਣ ਨੂੰ ਲਿਆ ਕੁਛ। ਮੂਰਖ ਆਂਹਦਾ ਮੇਰੇ ਕੋਲੇ ਕੀ ਆ? ਮੇਰੇ ਕੋਲ ਤਾਂ ਕੋਈ ਪੈਸਾ ਨਹੀਂ। ਉਹ ਆਂਹਦੀ ਮੈਂ ਦਿੰਨੀ ਆਂ। ਉਰੇ ਹਾਰ ਸੀ ਅੱਠ ਲੜੀਆ ਪਾਇਆ ਹੋਇਆ, ਉਹਨੇ ਵਿੱਚੋਂ ਇੱਕ ਲਾਲ ਕੱਢ ਕੇ ਦੇ ਤਾ। ਲੈ ਕੇ ਆਹ ਲਾਲ ਲੈ ਜਾ, ਤੇ ਲਿਜਾ ਕੇ ਤੇ ਆਪਣਾ ਲਿਆ ਖਾਣ ਪੀਣ ਨੂੰ। ਉਹ ਮੂਰਖ ਆਂਹਦਾ ਐਉਂ ਦਾ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਦੀ ਸਕੀਰੀ ਵੀ ਹੈਗੀ ਇੱਥੇ ਇੱਕ। ਉਹਦੀ ਸਕੀਰੀ ਹੈਗੀ ਤੇ ਫਿਰ ਸਕੀਰੀ ਵਾਲੇ ਘਰੇ ਚੱਲ। ਠੀਕ ਆ। ਇੱਥੇ ਕਾਹਤੋਂ ਬੈਠੇ ਆ? ਚੱਲ ਬਾਈ, ਉਹ ਉਹਨਾਂ ਦੇ ਘਰੇ ਜਾ ਵੜੇ। ਉਹਨਾਂ ਦੇ ਘਰੇ ਜਾ ਕੇ ਬਹਿ ਗਏ ਤੇ ਨਾਲ ਉਹ ਬੰਦੇ ਨੂੰ ਲੈ ਲਿਆ ਵੀ ਆਹ ਆਪਾਂ ਲੈ ਕੇ ਆਉਣਾ ਸਮਾਨ। ਜਦੋਂ ਗਏ ਦੁਕਾਨ ਵਾਲੇ ਤੇ, ਦੁਕਾਨ ਵਾਲਾ ਵੀ ਮੈਥੋਂ ਨਹੀਂ ਟੁੱਟਣਾ, ਜੌਹਰੀ ਬੱਚਾ ਤੋੜੂ। ਜੌਹਰੀ ਬੱਚੇ ਕੋਲੇ ਜਾ ਵੜੇ। ਜੌਹਰੀ ਬੱਚਾ ਕਹਿੰਦਾ ਵੀ ਮੈਂ ਇਹਦਾ ਮੁੱਲ ਤਾਂ ਨਹੀਂ ਦੇ ਸਕਦਾ, ਤੇ ਢੋ ਲਓ ਜਿੰਨਾ ਮਰਜ਼ੀ ਧਨ। ਉਹਨਾਂ ਨੇ ਤਾਂ ਵੀ ਦੋਨਾਂ ਨੇ ਲਾ ਕੇ ਜਿਹੜੇ ਘਰੇ ਗਏ ਸੀਗੇ, ਉਹਨਾਂ ਦੇ ਘਰੇ ਮਣ ਮਣ ਪੰਡਾਂ ਭੈਣਾਂ ਅੰਦਰ ਭਰਤਾ ਤੂੜੀ ਵਾਂਗੂ। ਰਾਜੇ ਨੂੰ ਧਨ ਬਹੁਤ ਢੋ ਲਿਆ। ਢੋ ਕੇ ਤੇ ਉਹਨੂੰ ਫਿਰ ਉਹਨਾਂ ਨੇ ਬਣਾਏ ਖਾਣੇ ਭਾਂਤ ਭਾਂਤ ਦੇ ਬਣਾ ਕੇ ਰਾਜੇ ਦੀ ਕੁੜੀ ਦੇ ਮੂਹਰੇ ਤੇ ਧਰੇ। ਉਹ ਆਂਹਦੀ ਸਾਰੇ ਕੰਮ ਲਾਲ ਦੇ ਆ। ਵੀ ਜੇ ਲਾਲ ਦਿੱਤਾ ਤਾਂ ਖਾਣੇ ਮਿਲਦੇ ਆ, ਨਾਲੇ ਕਹਿੰਦੇ ਮੇਰੀ ਕਿਸਮਤ। ਉਹ ਜਿਹੜਾ ਲਾਲ ਸੀ, ਲਾਲ ਜਾ ਕੇ ਪੰਗਾ ਪਾਤਾ ਜੌਹਰੀ ਬੱਚੇ ਨੇ, ਉਹ ਰਾਜੇ ਨੂੰ ਦੇ ਤਾ। ਰਾਜੇ ਨੇ ਦਿੱਤਾ ਰਾਣੀ ਨੂੰ। ਰਾਣੀ ਕਹਿੰਦੀ ਮੈਂ ਬਚਦੀ ਤਾਂ ਜੇ ਮੈਨੂੰ ਇਹੋ ਜਿਹਾ ਬਣਿਆ ਤਣਿਆ ਹਾਰ ਹੀ ਮਿਲੇ। ਉਹਨੇ ਜੌਹਰੀ ਬੱਚਾ ਸੱਦ ਲਿਆ। ਜੌਹਰੀ ਬੱਚੇ ਨੂੰ ਕਹਿੰਦਾ ਵੀ ਲਾਲ ਕਿੱਥੋਂ ਲਿਆ, ਹਾਰ ਹੀ ਚਾਹੀਦਾ ਇਹ ਜਿਹਾ। ਉਹ ਕਹਿੰਦਾ ਯਾਰ ਮੈਂ ਤਾਂ ਗਾਂਹ ਕਿਸੇ ਤੋਂ ਦੇਖਿਆ, ਕਿਤੋਂ ਲਿਆ ਕੇ ਦੇ ਮੈਨੂੰ, ਲਿਆ ਕੇ ਦੇ ਤੇ ਨਹੀਂ ਘਾਣੀ ਥਾਈਂ ਲੰਘਾਊਂ, ਕੋਹਲੂ ਥਾਈਂ ਲੰਘਾਊਂ। ਉਹ ਬਈ ਫਿਰ ਉੱਥੇ ਜਾ ਕੇ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਤਾਂ ਲਿਆ ਕੇ ਦਿਓ। ਕਿੱਥੋਂ ਲਿਆ ਕੇ ਦਿਓ? ਤਾਂ ਹਾਰ ਚਾਹੀਦਾ, ਰਾਜਾ ਹਾਰ ਭਾਲਦਾ। ਜਿਵੇਂ ਇਹ ਗੱਲ ਕਹੀ ਤੇ ਉਹ ਜਿਹੜੀ ਕੁੜੀ ਸੀ, ਕੁੜੀ ਫਿਰ ਉਹਨੂੰ ਕਹਿੰਦੀ ਤਾਂ ਵੀ ਤੂੰ ਜਾ ਫਲਾਨੇ ਥਾਂ। ਉਹਨੇ ਥਾਂ ਦੱਸਤਾ ਵੀ ਫਲਾਨੇ ਥਾਂ ਜਾ ਤੇ ਉੱਥੇ ਨਾ ਹੈਗੀ ਆਪਣੀ ਲਾਲਾਂ ਦੀ ਰਾਣੀ ਆ, ਤੇ ਲਾਲਾਂ ਦੀ ਰਾਣੀ ਨੂੰ ਲਿਆ, ਉਹ ਤੈਨੂੰ ਦੇਊਗੀ, ਕੁਛ ਨਹੀਂ ਆਂਹਦੀ ਤੇ ਜਾ ਵੜਾ। ਚਲੋ ਮੂਰਖ ਬਈ ਤੁਰ ਗਿਆ। ਤੁਰਿਆ ਜਾਂਦਾ, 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 ਜਾਂਦਾ ਤੇ ਜਦੋਂ ਮੂਰਖ ਨੇ ਜਾ ਕੇ ਬਾਰ ਖੋਲ੍ਹਿਆ, ਅੰਦਰੋਂ ਜੇਹੜੀ ਰਾਣੀ ਸੀ ਲਾਲਾਂ ਦੀ, ਉਹਨੇ ਬਾਰ ਖੋਲ੍ਹਿਆ, ਕੁੰਡਾ ਲਾਇਆ ਹੋਇਆ ਸੀ, ਅੰਦਰੋਂ ਖੜਕਾਇਆ, ਖੋਲ੍ਹਿਆ ਤੇ ਬਾਹਰ ਦੇਖਿਆ, ਦੇਖ ਕੇ ਤੇ ਬਹੁਤ ਹੱਸੀ, ਫੇਰ ਰੋਈ। ਮੂਰਖ ਕਹਿੰਦਾ ਵੀ ਕੀ ਗੱਲ, ਪਹਿਲਾਂ ਹੱਸੀ ਆਂ, ਫੇਰ ਰੋਈ ਆਂ? ਉਹ ਕਹਿੰਦੀ, ਹੱਸੀ ਤਾਂ ਮੈਂ ਇਉਂ ਸੀ ਵੀ ਮੈਂ ਤੇਰੇ ਵਰਗਾ ਸੋਹਣਾ ਸੁਨੱਖਾ ਬੰਦਾ ਨਹੀਂ ਦੇਖਿਆ ਕਿਤੇ, ਤੇ ਰੋਈ ਮੈਂ ਤਾਂ ਮੇਰਾ ਪਿਓ ਦਿਓ ਆ, ਤੈਨੂੰ ਮਾਰ ਦੂੰ। ਉਹ ਆਂਹਦਾ, ਫੇਰ ਮੇਰਾ ਬੰਦੋਬਸਤ? ਉਹ ਆਂਹਦੀ, ਤੇਰਾ ਬੰਦੋਬਸਤ ਵੀ ਮੈਂ ਕਰਦੀ ਆਂ। ਉਹਨੇ ਮੱਖੀ ਬਣਾ ਕੇ ਕੌਲੇ ਨਾਲ ਲਾਤਾ। ਜਦੋਂ ਕੌਲੇ ਨਾਲ ਲਾਤਾ ਤੇ ਦਿਓ ਆਇਆ, ਦਿਓ ਆ ਕੇ ਕਰੇ, ਮਾਨਸੂ, ਮਾਨਸੂ। ਕਹਿੰਦੀ, ਮੈਂ ਇੱਥੇ, ਹੋਰ ਕੌਣ ਆ? ਤੈਨੂੰ ਖਾਵਾਂ, ਅੱਗ ਖਾਵਾਂ, ਗਿਆਰ ਖਾਵਾਂ, ਸੁਆਹ ਖਾਵਾਂ। ਦੂਏ ਦਿਨ ਜਦੋਂ ਉੱਠ ਗਿਆ, ਉਹ ਮੂਰਖ ਕਹਿੰਦਾ, ਫਿਰ ਹੁਣ ਕਿਵੇਂ, ਕੀ ਕਰਨਾ ਪਊਗਾ? ਉਹ ਆਂਹਦੀ ਵੀ ਗੱਲ ਸੁਣ, ਮੈਨੂੰ ਜਾਣਾ ਤਾਂ ਲੈ ਕੇ, ਮੈਂ ਜਾਣਾ ਤੇਰੇ ਨਾਲ। ਤੇ ਇੱਕ ਕੰਮ ਹੋ ਸਕਦਾ। ਉਹ ਆਂਹਦੀ, ਕੀ? ਆਂਹਦੀ, ਜਦੋਂ ਇਹ ਆਇਆ ਨਾ ਮੇਰਾ ਪਿਓ ਦਿਓ, ਰੱਜਿਆ ਹੁੰਦਾ ਇਹ ਮਾਸ ਮੂਸ ਦਾ, ਇਹਨੇ ਜਾਣਾ ਸੌਂ, ਤੇ ਸੁੱਤੇ ਪਏ ਨੂੰ ਵੱਢ ਦੇ, ਮਾਰ ਦੇ, ਤੇ ਆਪਾਂ ਨਿਕਲ ਚੱਲਾਂਗੇ। ਹੁਣ ਪਤਾ ਜੱਟ ਦਲੇਰ ਹੀ ਹੁੰਦੇ ਆ ਇਹੋ ਜਿਹੇ ਕੰਮ ਨੂੰ। ਜਦੋਂ ਆਇਆ ਤੇ ਆ ਕੇ ਮਾਨਸੂ ਮਾਨਸੂ ਕਰਦਾ ਆਇਆ ਆ ਕੇ, ਤੇ ਉਹ ਕਹਿੰਦੀ, ਮੈਂ ਇੱਥੇ, ਉਹ ਕੌਣ ਆਂਹਦਾ, ਵਾਸ਼ਨਾ ਆਉਂਦੀ ਆ ਮੈਨੂੰ। ਉਹ ਆਂਹਦੀ, ਕੋਈ ਨਹੀਂ, ਇੱਥੇ ਤਾਂ ਮੈਂ ਹੀ ਆ। ਸੌਂ ਗਿਆ। ਸੌਂ ਗਿਆ ਤੇ ਦਿਓ ਦੀ ਕੁੜੀ ਨੇ ਮਾਰਿਆ ਇਸ਼ਾਰਾ, ਮੱਖੀ ਬਣਾਈ ਵੀ ਸੀ, ਬੰਦਾ ਬਣਾਤਾ, ਬਣਾਤਾ, ਮੁੱਖ ਦੇ ਮਾਰੀ ਕਿਰਪਾਨ ਤੇ ਦਿਓ ਵੱਢਤਾ। ਵੱਢ ਕੇ ਭਾਈ ਉਹ ਕਹਿੰਦਾ ਵੀ ਮੈਂ ਲਾਲ ਲੈ ਕੇ ਜਾਣੇ ਆ। ਉਹ ਆਂਹਦੀ, ਮੈਂ ਲਾਲਾਂ ਦੀ ਆਂ, ਲਾਲ ਬਥੇਰੇ ਬਣਾ ਦੂੰ, ਚੱਲ। ਲਿਆਇਆ, ਲਿਆ ਕੇ ਤੇ ਉਹਨੇ ਫਿਰ ਇੱਕ ਛਿਟੀ ਲਈ ਉੱਥੋਂ ਨਾਲ ਆਪਦਿਓਂ। ਅੱਛਾ ਜੀ। ਲਾਲਾਂ ਦੀ ਰਾਣੀ ਸੀ ਜਿਹੜੀ। ਲੈ ਕੇ ਛਿਟੀ ਆ ਕੇ ਤੇ ਰਾਤ ਨੂੰ ਪਲੰਘ ਤੇ ਪੈ ਗਈ। ਪੈ ਕੇ ਆਂਹਦੀ, ਛਿਟੀ ਪੈਂਦ ਕੰਨੀ ਕਰਕੇ ਸਿਰਹਾਣੇ ਰੱਖ ਦੇ। ਉਹਨੇ ਪੈਂਦ ਕੰਨੀ ਰੱਖ ਕੇ ਸਿਰਹਾਣੇ ਕੰਨੀ ਰੱਖਤੀ। ਜਿਹੜੀ ਲਾਲ ਮੂੰਹ ਚੋਂ ਡਿੱਗੇ ਨਾ, ਉਹ ਅੱਠ ਲੜੀਆ ਹਾਰ ਬਣ ਜੇ ਲਾਲਾਂ ਦਾ। ਉਹਦਾ ਤੜਕੇ ਨੂੰ ਟੋਕਰਾ ਭਰਤਾ, ਐਡੇ ਐਡੇ ਹਾਰ ਬਣ ਗਏ। ਉਹਨੇ ਭਾਈ ਚੱਕ ਕੇ ਰਾਜੇ ਨੂੰ ਦੇ ਤੇ, ਰਾਜੇ ਨੂੰ ਦੇ ਤੇ। ਰਾਜਾ ਖੁਸ਼ ਹੋ ਗਿਆ ਬਈ ਦੇ ਤੇ। ਫੇਰ ਉਹ ਰਾਜੇ ਦੀ ਕੁੜੀ ਪਾ ਕੇ ਹਾਰ ਬਾਗ ਨੂੰ ਗਈ ਸੈਰ ਕਰਨ। ਉੱਥੇ ਸੀ ਚਖਵਾ ਤੇ ਚਖਵੀ। ਚਖਵੀ ਕਹਿੰਦੀ, ਵੇ ਚਖਵਿਆ ਨਾ, ਚਖਵਾ ਕਹਿੰਦਾ, ਨੀ ਚਖਵੀਏ, ਅਖੇ ਹੋ, ਦੇਖ ਕੇ ਰਾਜੇ ਦੀ ਕੁੜੀ ਬੱਘੀ 'ਚ ਬੈਠੀ ਆਉਂਦੀ ਆ, ਨੀ ਦੇਖ ਨੀ ਕਿਵੇਂ ਆਂਹਦੀ, ਕਿੰਨਾ ਸੋਹਣਾ ਹਾਰ ਲੱਗਦਾ। ਉਹ ਕਹਿੰਦਾ, ਲੱਗਦਾ ਸੋਹਣਾ ਹਾਰ, ਕਿਹੜਾ ਸੋਹਣਾ ਹਾਰ ਆ ਇਹ? ਐਂ ਨਹੀਂ ਸਜਦੀ ਇਹ, ਹੋਰ ਕਿਵੇਂ ਸਜੂ? ਆਂਹਦੀ ਇਹਦੇ ਵਿੱਚ ਕੇਸਰਾਂ ਬਾਦਸ਼ਾਹੀ ਦੇ ਫੁੱਲ ਹੋਣ ਹਾਰ 'ਚ ਟੰਗੇ ਵੇ।
ਅੱਛਾ ਜੀ।
ਉਹਨੇ ਜੱਬ ਹੋਰ ਪਾਤਾ, ਆਂਹਦੀ ਹਾਰ 'ਚ ਕੇਸਰਾਂ ਬਾਦਸ਼ਾਹੀ ਦੇ ਫੁੱਲ ਹੋਣ ਟੰਗੇ ਵੇ। ਉੱਥੋਂ ਹੀ ਮੁੜ ਆਈ। ਮੁੜ ਕੇ ਆ ਕੇ ਫੇਰ ਪੈ ਗਈ ਲੀੜਾ ਲੈ ਕੇ। ਰਾਜਾ ਜਦੋਂ ਆਇਆ, ਰਾਜਾ ਆ ਕੇ, ਕੀ ਗੱਲ ਪੁੱਤ ਪਈ ਆ? ਆਂਹਦੀ ਮੈਂ ਤਾਂ ਤਾਂ ਵਸਦੀ ਆਂ, ਮੈਨੂੰ ਜਿਹੜਾ ਹਾਰ ਆ ਨਾ ਤੈਂ ਮੰਗਾਇਆ, ਇਹਦੇ ਵਿੱਚ ਮਿਹਣਾ ਮਾਰ ਗਈ ਚਖਵੀ, ਤੇ ਇਹਦੇ ਵਿੱਚ ਮੜ੍ਹੇ ਵੇ ਹੋਣ ਕੇਸਰਾਂ ਬਾਦਸ਼ਾਹੀ ਦੇ ਫੁੱਲ। ਉਹ ਆਂਹਦਾ ਕੋਈ ਨਹੀਂ, ਆਪਾਂ ਮੰਗਾ ਹੀ ਲੈਣੇ ਆ ਮੂਰਖ ਨੂੰ ਕਹਿ ਕੇ। ਉਹਨੂੰ ਵੀ ਪਤਾ ਲੱਗ ਗਿਆ, ਉਹਨੇ ਪੁੱਛ ਲਿਆ ਵੀ ਮੂਰਖ ਹੈ ਕਹਾ ਨਹੀਂ ਕਹਾਣਾ। ਸੱਦ ਲਿਆ ਮੂਰਖ। ਮੂਰਖ ਉਹਨੇ ਪਹਿਲਾਂ ਸੱਦਿਆ ਜੌਹਰੀ ਬੱਚਾ, ਜੌਹਰੀ ਬੱਚੇ ਨੇ ਮੂਰਖ ਸੱਦਿਆ। ਮੂਰਖ ਨੂੰ ਕਿਹਾ ਜਦੋਂ, ਮੂਰਖ ਤੈਨੂੰ ਪਤਾ ਜੱਟ ਇਹੋ ਜਿਹਾ ਹੁੰਦਾ, ਘੋੜੇ ਨਾਲ ਮੂੰਹ ਪੱਟਿਆ। ਉਹ ਆਂਹਦਾ ਲਿਆ ਕੇ ਦੇ। ਉਹ ਆਂਹਦਾ ਜਿੰਨੇ ਮਰਜ਼ੀ ਓਨੇ ਲਿਆ ਦੂੰ, ਪਤਾ ਨਹੀਂ ਸੁੱਤਾ ਨਹੀਂ, ਆਂਹਦਾ ਜਿੰਨੇ ਮਰਜ਼ੀ। ਫੇਰ ਜਾ ਵੜਿਆ, ਜਾ ਕੇ ਤੇ ਗੱਲ ਤਾਂ ਹੋ ਗਈ। ਉਹ ਜਿਹੜੀ ਲਾਲਾਂ ਦੀ ਰਾਣੀ ਸੀ, ਉਹ ਆਂਹਦੀ ਕੋਈ ਨਹੀਂ, ਜਾ ਉਹਨੂੰ ਕਿਹਾ ਵੀ ਮੈਨੂੰ ਇੱਕ ਮਹੀਨੇ ਦੀ ਡੇਟ ਦੇ ਦੇ, ਲਿਆ ਭਾਵੇਂ ਮੈਂ ਛੇਤੀ ਦੇਵਾਂ। ਫੇਰ ਉਹ ਰਾਜੇ ਕੋਲੇ ਗਏ, ਰਾਜੇ ਨੂੰ ਕਹਿੰਦਾ ਵੀ ਇੱਕ ਮਹੀਨੇ ਦੀ ਡੇਟ ਦੇ ਦੇ ਤੇ ਲਿਆ ਭਾਵੇਂ ਮੈਂ ਛੇਤੀ ਦੇਵਾਂ। ਉਹ ਆਂਹਦਾ ਜਾ, ਮਹੀਨੇ ਦੀ ਡੇਟ ਦਿੱਤੀ। ਜਾ ਵੜਿਆ, ਜਾ ਕੇ ਤੇ ਕਹਿੰਦਾ, ਹੁਣ ਦੱਸ ਕਿੱਧਰ ਨੂੰ ਜਾਵਾਂ? ਉਹ ਜਿਹੜੀ ਲਿਆਂਦੀ ਸੀ ਮਗਰੋਂ ਰਾਣੀ, ਉਹ ਕਹਿੰਦੀ, ਤੂੰ ਇਉਂ ਕਰੀਂ ਵੀ ਤੂੰ ਐਸ ਸ਼ਹਿਰ ਨਿਕਲ ਜਾ, ਇਹ ਦਰਿਆ ਆਊਗਾ, ਦਰਿਆ ਤੋਂ ਪੈਲੀ ਕੰਨੀ ਤੁਰ ਪਈਂ, ਤਕੜੀ ਵਾਟ ਤੇ ਜਾ ਕੇ ਤਾਂ ਉੱਥੇ ਇੱਕ ਸਾਧੂ ਦੀ ਕੁਟੀਆ ਹੋਊਗੀ। ਤੇ ਜਦੋਂ ਸਾਧੂ ਦੀ ਕੁਟੀਆ ਹੋਊਗੀ, ਸਾਧੂ ਦੀ ਸੇਵਾ ਕਰੀਂ। ਉੱਥੇ ਆਉਂਦੀਆਂ ਪਰੀਆਂ ਨਹਾਉਣ ਤੇ ਤੈਨੂੰ ਉੱਥੋਂ ਮਿਲੂ, ਸਭ ਕੁਛ ਮਿਲ ਜੂ। ਚੰਗਾ। ਜਿਉਂ ਬਈ ਜਾ ਤੁਰਿਆ ਉਹ ਮੂਰਖ, ਪੈ ਗਿਆ ਠੁਰਗੇ। ਹੌਲੀ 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 ਨਾਲੇ ਕਰਦਾ ਜਾਵਾ, ਕਿੱਥੇ ਪੰਗਾ ਲੈ ਲਿਆ ਭੈਣ ਨਾਲ, ਚੰਗੇ ਭਲੇ ਮੌਜ ਕਰਦੇ ਸੀ, ਕਿੱਥੇ ਆ ਕੇ ਪੰਗਾ ਲੈ ਲਿਆ ਨਾਲ। ਉਹ ਸੱਚ ਗੱਲ ਵਿੱਚ ਰਹਿ ਜਾਂਦੀ ਆ। ਉਹਨੇ ਫਿਰ ਉਹੀ ਪਤੀ ਮੰਨ ਲਿਆ। ਰਾਜੇ ਦੀ ਕੁੜੀ ਨੇ ਮੂਰਖ ਨਾਲ ਹੀ ਵਿਆਹ ਕਰਾ ਲਿਆ, ਉਹੀ ਪਤੀ ਮੰਨ ਲਿਆ। ਨਾਲੇ ਕਹਿੰਦੇ ਮੇਰੀ ਕਿਸਮਤ, ਮੁੰਡਾ ਸੋਹਣਾ ਸੀ, ਜੱਟ ਦੇ ਮੁੰਡੇ ਨਾਲ ਹੀ ਵਿਆਹ ਕਰਾ ਲਿਆ।
ਚੱਲ ਜਦੋਂ ਗਿਆ ਤੇ ਜਾ ਕੇ ਬਈ ਸਾਧ ਦੇ ਗਾਹਾਂ, ਸਾਧ ਦੀ ਤਾੜੀ ਲੱਗੀ ਵੀ, ਉਹਦੇ ਲੱਗ ਗਿਆ ਤਲੀਆਂ ਧੱਸਣ। ਤੇ ਜਦੋਂ ਖੁੱਲ੍ਹੀ ਦੇਖਿਆ, ਵਾਹ, ਬੱਚਾ ਕਦੋਂ ਖੁਦਾ ਜੀ, ਮੈਨੂੰ ਤਾਂ ਹੋ ਗਏ 2 ਦਿਨ ਆਏ ਨੂੰ। ਆਂਹਦਾ ਫਿਰ ਦੱਸ, ਮੰਗ ਕੀ ਮੰਗਦਾ? ਉਹਨੇ ਦੋ ਤਾਂ ਵਚਨ ਆਲੇ ਕਰਤੇ। ਤੀਜੇ ਵਚਨ ਨੂੰ ਕਹਿੰਦਾ ਵੀ ਮੈਨੂੰ ਕੇਸਰਾਂ ਬਾਦਸ਼ਾਹੀ ਦੇ ਫੁੱਲ ਚਾਹੀਦੇ ਆ। ਉਹ ਕਹਿੰਦਾ, ਲੈ ਹੁਣ ਗੱਲ ਸੁਣ ਲਾ, ਲਿਆ ਤਾਂ ਪੰਗਾ ਈ ਆ, ਸ਼ੇਰ ਦੀ ਪੂਛ ਨੂੰ ਹੱਥ ਲਾ ਲਈ। ਹੁਣ ਤੂੰ ਇੱਥੋਂ ਤੁਰ ਜਾ ਗਾਂਹ, ਇੱਥੋਂ ਘੱਟੋ ਘੱਟ 3-4 ਕੋਹ ਤੇ ਜਾ ਕੇ ਸਰੋਵਰ ਆ, ਸਰੋਵਰ ਤੇ ਪਿੱਪਲ ਆ, ਪਿੱਪਲ ਕੋਲੇ ਆ ਕੇ ਉਹਨਾਂ ਨੇ ਲੀੜੇ ਲਾਹੁਣੇ ਆ ਤੇ ਪਰੀਆਂ ਨਹਾਉਂਦੀਆਂ, ਤੇ ਪਰੀਆਂ ਦੇ ਲੀੜੇ ਚੱਕ ਕੇ ਆ ਜਾਈਂ ਮੇਰੇ ਕੋਲੇ, ਤੇ ਪਿੱਛੇ ਨਾ ਮੁੜ ਕੇ ਦੇਖੀਂ, ਤੇ ਫੇਰ ਤੈਨੂੰ ਫੁੱਲ ਮਿਲਣਗੇ। ਉਹ ਕਹਿੰਦਾ ਚੰਗਾ। ਤੇ ਜਿਵੇਂ ਉਹਨੇ ਦੱਸਿਆ ਸੀ, ਉਵੇਂ ਸਾਧ ਕੋਲੋਂ ਤੁਰ ਗਿਆ। ਤੁਰਿਆ ਜਾਂਦਾ ਜਾਂਦਾ ਵਾਹਵਾ ਵਾਟ ਸੀ, ਉੱਥੇ ਜਾ ਕੇ ਲੁਕ ਕੇ ਜੇ ਬਹਿ ਗਿਆ। ਜਦੋਂ ਪਰੀਆਂ ਨਹਾਉਣ ਲੱਗੀਆਂ, ਉਹਨੇ ਲੀੜੇ ਚੱਕ ਲਏ। ਚੱਕ ਕੇ ਲੀੜੇ ਭੱਜ ਲਿਆ। ਭੱਜਿਆ ਵਾ ਤੇ ਉਹ ਮਗਰ ਭੱਜੀਆਂ ਆਉਂਦੀਆਂ। ਉਹਨੇ ਕਿਹਾ ਸੀ ਪਿੱਛਾਂ ਨਾ ਮੁੜ ਕੇ ਝਾਕੀਂ। ਇੱਕ ਪਰੀ ਤਿੱਖਪੁਣਾ ਕਰ ਗਈ। ਉਹ ਕਹਿੰਦੀ, ਕੁੜੇ ਨੀ, ਕੁੜੇ, ਅਖੇ ਲੀੜੇ ਤਾਂ ਡਿੱਗ ਪਏ। ਜਦੋਂ ਲੀੜੇ ਡਿੱਗ ਪਏ ਕਿਹਾ, ਉਹਨੇ ਆਖਿਆ ਲੀੜੇ ਡਿੱਗ ਪਏ, ਪਿੱਛਾਂ ਮੁੜ ਕੇ ਝਾਕਿਆ, ਉੱਥੇ ਹੀ ਮਰ ਗਿਆ। ਉਹ ਮਰ ਗਿਆ ਤੇ ਉਹ ਲੀੜੇ ਚੱਕ ਕੇ ਲੈ ਗਈਆਂ। ਸਾਧ ਨੇ ਦੇਖਿਆ ਵੀ ਇਹ ਤਾਂ ਮਰ ਗਿਆ, ਕਿ ਇੰਨਾ ਚਿਰ ਹੋ ਗਿਆ ਆਇਆ ਨਹੀਂ। ਜਦੋਂ ਸਾਧ ਗਿਆ ਤੇ ਮਰਿਆ ਪਿਆ। ਸਾਧ ਨੂੰ ਕਰਾਮਾਤੀ, ਸਾਧ ਨੇ ਜਿਉਂਦਾ ਕਰ ਲਿਆ, ਕਰਕੇ ਜਿਉਂਦਾ ਫੇਰ ਲਿਆਇਆ। ਆਂਹਦਾ ਤੈਨੂੰ ਮੈਂ ਕਿਹਾ ਸੀ ਵੀ ਪਿੱਛਾਂ ਮੁੜ ਕੇ ਨਾ ਦੇਖੀਂ। ਆਂਹਦਾ ਜੀ, ਉਹਨਾਂ ਨੇ ਕਿਹਾ ਲੀੜੇ ਡਿੱਗ ਪਏ, ਆਂਹਦਾ ਮੈਂ ਕਿਹਾ ਮੇਰੀ ਕੱਛ ਚੋਂ ਨਿਕਲ ਗਏ। ਆਂਹਦਾ ਲੈ ਹੁਣ ਸਵੇਰੇ ਆਉਣਗੀਆਂ ਤੇ ਹੁਣ ਪਿੱਛਾਂ ਮੁੜ ਕੇ ਨਾ ਦੇਖੀਂ। ਆਂਹਦਾ ਚੰਗਾ। ਦੂਏ ਦਿਨ ਫੇਰ ਜਦੋਂ ਉਹ ਆਈਆਂ, ਹੌਲੀ ਹੌਲੀ ਗਿਆ, ਲੁਕ ਕੇ ਬਹਿ ਗਿਆ। ਲੀੜੇ ਚੱਕੇ, ਲੀੜੇ ਚੱਕ ਕੇ ਤੇ ਭੱਜ ਲਿਆ। ਮਗਰੋਂ ਭੱਜੀਆਂ, ਬਥੇਰੇ ਕਿਹਾ ਲੀੜੇ ਡਿੱਗ ਪਏ, ਉਹ ਡਿੱਗ ਪਿਆ, ਉਹ ਡਿੱਗ ਪਿਆ, ਮੁੜ ਕੇ ਝਾਕਿਆ ਨਾ ਮਗਰ। ਆ ਕੇ ਕੁਟੀਆ 'ਚ ਵੜ ਗਿਆ। ਉਹ ਕਹਿੰਦੀਆਂ, ਬਾਬਾ ਸਾਡਾ ਚੋਰ ਆਇਆ। ਆਂਹਦਾ ਭਾਈ ਮੈਂ ਤਾਂ ਦੇਖਿਆ ਨਹੀਂ ਕਿੱਥੇ ਆ ਕੇ ਆਇਆ, ਦੇਖ ਤਾਂ। ਉਹ ਆਂਹਦਾ ਬਈ ਚੋਰ ਤਾਂ ਤੁਹਾਡਾ ਹੈਗਾ, ਬਈ ਇਹਦੀ ਮੰਗ ਦੇਖੋ। ਮੰਗ ਕੀ ਮੰਗਦਾ? ਇਹ ਕਹਿੰਦਾ ਵੀ ਉਹ ਤਾਂ ਕਹਿੰਦਾ ਵੀ ਮੈਂ ਕੇਸਾਂ ਬਾਦਸ਼ਾਹੀ ਦੇ ਫੁੱਲ ਇਹਦੇ ਮੂੰਹ ਚੋਂ ਕਿਰਦੇ ਆ, ਉਹ ਲੈਣੀ ਆ ਪਰੀ, ਪਰੀ ਲੈਣੀ ਆ ਉਹ। ਉਹ ਕਹਿੰਦੀ ਵੀ ਚੰਗਾ, ਅਸੀਂ ਸਵੇਰੇ ਆਵਾਂਗੀਆਂ ਤੇ ਜਿਹੜੀ ਨੂੰ ਹੱਥ ਲਾ ਦੂ ਬਈ ਉਹ ਪਰੀ ਇਹਦੀ।
ਉਹ ਸੀ ਪਰੀਆਂ ਦੀ ਰਾਣੀ। ਜਦੋਂ ਦੂਏ ਦਿਨ ਪਰੀਆਂ ਆਈਆਂ ਤੇ ਉਹ ਤਾਂ ਬੁੜ੍ਹੀ ਜਿਹੀ ਬਣ ਗਈ, ਖੂੰਡੀ ਜਿਹੀ ਕੋਲੇ, ਭੇਸ ਜਿਹਾ ਬਦਲ ਤਿਆ। ਸਾਧ ਨੇ ਉਹਨੂੰ ਕਿਹਾ ਸੀ, ਸਾਧ ਆਂਹਦੇ ਇਹਨੂੰ ਹੱਥ ਨਾ ਲਾਈਂ ਕਿਸੇ ਨੂੰ ਵੀ, ਬਹੁਤ ਸੋਹਣੀ ਤੋਂ ਸੋਹਣੀ ਹੋਣਗੀਆਂ, ਵੀ ਤੂੰ ਉਹਨੂੰ ਹੱਥ ਲਾਈਂ। ਜਦੋਂ ਉਹ ਆਈਆਂ ਤੇ ਉਹਦਾ ਮੁੰਡਾ ਝਾਕੀ ਨਾ ਉੱਧਰ, ਮੂਰਖ ਦਾ, ਉਹਨਾਂ ਕੰਨੀ ਝਾਕੀ ਜਾਵੇ। ਸਾਧ ਨੇ ਹੁੰਦ ਮਾਰੀ, ਆਂਹਦਾ ਕੰਜਰਾ ਇਹਨੂੰ ਹੱਥ ਲਾ। ਉਹਨੂੰ ਹੱਥ ਲਾਇਆ ਤੇ ਉਹੀ ਸੋਹਣੀ ਪਰੀ ਬਣ ਗਈ। ਬਣ ਗਈ, ਚੱਲ ਬਈ ਹੁਣ। ਉਹ ਆਂਹਦੀ ਹੁਣ ਬਸ ਜਾਓ ਤੁਸੀਂ, ਮੇਰਾ ਤਾਂ ਮਾਲਕ ਹੀ ਇਹ ਆ। ਮਾਲਕ ਹੀ ਉਹਨੇ ਬਣਾ ਲਿਆ, ਬਣਾਉਣਾ ਸੀ। ਲੈ ਆ ਭਾਈ ਆ ਗਏ। ਆ ਗਏ ਤੇ ਉਹ ਕਹਿੰਦਾ ਵੀ ਫੁੱਲ, ਉਹ ਆਂਹਦੀ ਕੋਈ ਨਹੀਂ, ਫੁੱਲ ਸਭ ਕੁਛ ਹੈਗਾ। ਤੇ ਜਦੋਂ ਤੜਕਿਓਂ ਉਹ ਉੱਠੀ, ਉੱਠ ਕੇ ਤੜਕਿਓਂ ਤੇ ਲਾ ਕੇ ਆਵਦਾ ਸੁਰਖੀ ਸੱਪਾ ਸਾਰਾ ਤਿਆਰ ਹੋ ਕੇ ਤੇ ਹੱਸੀ ਤੇ ਫੁੱਲ ਕਿਰੇ ਮੂੰਹ ਚੋਂ। ਉਹਨੇ ਤਕੜੇ ਸਾਰੇ ਚੱਕ ਕੇ ਤੇ ਜਾ ਕੇ ਰਾਜੇ ਦੀ ਕਚਹਿਰੀ ਦੇ ਤੇ, ਰਾਜੇ ਨੇ ਕੁੜੀ ਨੂੰ ਦੇ ਤੇ। ਕੁੜੀ ਨੇ ਵਿੱਚ ਮੜ੍ਹ ਲਏ। ਅੱਛਾ ਜੀ। ਮੜ੍ਹ ਕੇ ਫੇਰ ਚੱਲੀ। ਪੂਰਾ ਜਾਣੀ ਤਿਆਰ ਹੋ ਗਿਆ ਵੀ ਅੱਜ ਨਾ ਨਿੰਦਣਗੇ। ਫੇਰ ਚਕਵਾ ਆਂਹਦਾ ਦੇਖ ਨੀ ਚਕਵੀਏ, ਅੱਜ ਕਿਹੜੇ ਪਾਸਿਓਂ ਨਿੰਦੇਂਗੀ ਰਾਜੇ ਦੀ ਕੁੜੀ ਨੂੰ? ਅੱਜ ਤਾਂ ਨਾਲ ਮੜ੍ਹਿਆ ਪਿਆ ਫੁੱਲਾਂ ਦੇ। ਆਂਹਦੀ ਨਹੀਂ, ਅਜੇ ਵੀ ਨਹੀਂ ਸਜਦੀ। ਹੱਥ ਮਾਰ ਕੇ। ਉਹ ਆਂਹਦਾ ਹੋਰ ਕਿਵੇਂ ਸਜੂ? ਇਹ ਤਾਂ ਸਜੂ ਜਿਹੜਾ ਇਹਨੂੰ ਚੀਜ਼ਾਂ ਲਿਆ ਕੇ ਦੇਣ ਵਾਲਾ, ਉਹਦੇ ਨਾਲ ਇਹਦਾ ਵਿਆਹ ਹੋਇਆ ਹੋਵੇ, ਉਹਦੇ ਨਾਲ ਬੱਘੀ ਤੇ ਬੈਠਾ ਹੋਵੇ, ਫੇਰ ਸਜੂ। ਫੇਰ ਮੁੜ ਕੇ ਪੰਗਾ ਪੈ ਗਿਆ, ਫੇਰ ਮੁੜ ਗਈ। ਮੁੜ ਕੇ ਜਾ ਕੇ ਫੇਰ ਪੈ ਗਈ। ਰਾਜਾ ਜਦੋਂ ਆਇਆ, ਆਂਹਦਾ ਕੀ ਗੱਲ ਪੁੱਤ ਪਈ ਆ? ਆਂਹਦੀ ਵੀ ਬਾਪੂ ਗੱਲ ਆਹ ਹੋ ਗਈ। ਉਹ ਕਹਿੰਦਾ ਇਹ ਵੀ ਦੇਖ ਨੀ ਚਕਵੀਏ, ਕਿੰਨੀ ਸੋਹਣੀ ਕੁੜੀ, ਫੁੱਲ ਕਿੰਨੇ ਸੋਹਣੇ ਮੜ੍ਹਿਆ ਪਿਆ ਹਾਰ, ਨੀ ਕਿੰਨੀ ਸਜਦੀ ਆ। ਉਹ ਕਹਿੰਦੀ ਤਾਂ ਸਜੂ ਜੇ ਜਿਹੜਾ ਇਹਨੂੰ ਲਿਆ ਕੇ ਦਿੰਦਾ ਉਹਦੇ ਨਾਲ ਵਿਆਹ ਹੋਇਆ ਹੋਵੇ, ਉਹ ਇਹਦੇ ਨਾਲ ਬੈਠਾ ਹੋਵੇ। ਆਂਹਦੀ ਮੈਨੂੰ ਤਾਂ ਵਿਆਹ ਹੀ ਹੁਣ ਉਹਦੇ ਨਾਲ। ਉਹ ਰਾਜਾ ਆਂਹਦਾ ਮੈਂ ਤਾਂ ਕੁੜੀ ਦਾ ਸਿੱਟਾ ਕੁੜੀ ਦੇ ਸਿਰ ਨਾਲ ਵਿਆਹੁਣਾ ਹੀ ਆ, ਚੱਲ ਤੈਨੂੰ ਮੂਰਖ ਨਾਲ ਵਿਆਹ ਦੇਣਾ। ਉਹਨੇ ਮੂਰਖ ਨਾਲ ਵਿਆਹ ਤੀ। ਚਾਰ ਹੋ ਗਈਆਂ। ਜਦੋਂ ਚਾਰ ਹੋ ਗਈਆਂ ਤੇ ਉਹ ਰਾਜੇ ਦਾ ਸੀ ਜਿਹੜਾ, ਰਾਜੇ ਦੇ ਕੁੜੀ ਓਈ ਕੁੜੀ ਸੀ, ਮੁੰਡਾ ਹੀ ਨਹੀਂ ਸੀ। ਉਹ ਮੂਰਖ ਨੂੰ ਕਹਿੰਦਾ ਵੀ ਤੂੰ ਰਾਜ ਤੇ ਬੈਠ, ਤੂੰ ਰਾਜ ਤੇਰਾ ਹੀ ਆ ਹੁਣ, ਹੋਰ ਕਿਹਨੂੰ ਕਹਿਣਾ। ਮੂਰਖ ਕਹਿੰਦਾ ਰਾਜ ਤੇ ਨਹੀਂ ਬਹਿਣਾ ਅਜੇ, ਚਾਰ ਭਰਾ, ਮੂੰਹ ਦੀ ਕੀਤੀ ਪਕਾਉਣੀ ਆ, ਲਫੇੜੇ ਖਾਧੇ ਵੇ ਦਿਖਾਉਣੇ ਆ, ਉਵੇਂ ਕਤਾਉਣਾ ਜਾ ਕੇ। ਚੌਹਾਂ ਨੂੰ ਲਿਆਇਆ। ਲਿਆ ਕੇ ਜਿਹੜੀ ਤਾਂ ਕੱਢ ਕੇ ਲਿਆ ਸੀ ਰਾਜੇ ਦੀ ਕੁੜੀ, ਉਹ ਤਾਂ ਰੱਖੀ ਆਪ, ਦੂਜੀਆਂ ਤਿੰਨਾਂ ਨੂੰ ਇੱਕ ਇੱਕ ਉਹਨਾਂ ਨੂੰ ਦੇ ਤੀ। ਫੇਰ ਨਵੇਂ ਲਿਆਇਆ ਚਰਖੇ ਬਣਵਾ ਕੇ, ਬਾਰ ਚ ਢੁਹਾ ਕੇ, ਫੇਰ ਪੂਣੀਆਂ ਰੱਖ ਕੇ, ਘੁੰਡ ਕਢਾ ਕੇ, ਫੇਰ ਚਰਖੇ ਕਤਾਏ ਤੇ ਲੋਕ ਦੇਖ ਦੇਖ ਲੰਘਣ ਵੀ ਮੂਰਖ ਚਾਰ ਲਿਆਇਆ, ਜੱਟ ਤਾਂ ਐਂ ਕਰਦੇ ਆ ਚਾਰੇ ਵਿਆਹ ਤੇ।